ਓਹੋ, ਦਿਲਜੀਤ ਦਿਲਜੀਤ ਭਾਜੀ ਆ ਗਏ ਨਜ਼ਰ। ਫੜ ਵੀਰੇ, ਫੜ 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 ਫੜ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਭਾਜੀ, ਭਾਜੀ, ਕੀ ਹਾਲ ਹੈ ਭਾਜੀ?
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਪਾਕਿਸਤਾਨੀ ਮੁਸਲਮਾਨਾਂ ਨੇ ਪੱਗਾਂ ਬੰਨ੍ਹ ਲਈਆਂ ਨੇ। ਪਾਕਿਸਤਾਨੀ ਮੁਸਲਮਾਨਾਂ ਨੇ ਬਿਲਕੁਲ ਸਿੱਖਾਂ ਦਾ ਰੂਪ ਧਾਰ ਲਿਆ ਤੇ ਪੱਗਾਂ ਬੰਨ੍ਹ ਕੇ ਜਿਹੜਾ ਜਾਂਦੇ ਪਏ ਨੇ ਸਿਨੇਮਾ ਤੇ ਉੱਥੇ ਮੂਵੀ ਵੇਖਦੇ ਪਏ ਨੇ। ਪਾਕਿਸਤਾਨੀਆਂ ਨੇ ਕਿੰਨਾ ਜ਼ਿਆਦਾ ਪਿਆਰ ਸ਼ੋਅ ਕੀਤਾ ਹੈ ਦਿਲਜੀਤ ਦੋਸਾਂਝ ਲਈ ਤੇ ਪਾਕਿਸਤਾਨ ਦੇ ਵਿੱਚ ਸਾਰੇ ਰਿਕਾਰਡ ਤੋੜ ਛੱਡੇ ਨੇ ਸਰਦਾਰ ਜੀ ਥ੍ਰੀ ਨੇ। ਇੱਥੇ ਅਜੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਪਾਕਿਸਤਾਨੀਆਂ ਦੀ ਮੁਹੱਬਤ, ਇੰਨਾ ਪਿਆਰ ਦਿਲਜੀਤ ਦੋਸਾਂਝ ਦੇ ਨਾਲ ਤੇ ਇੰਨਾ ਪਿਆਰ ਇੰਡੀਆ ਦੇ ਵਿੱਚ ਕੋਈ ਪਾਕਿਸਤਾਨ ਦੇ ਕਿਸੇ ਐਕਟਰ ਨਾਲ ਕਰਦਾ ਤੇ ਸ਼ਾਇਦ ਉੱਥੇ ਉਹਨੂੰ ਦੇਸ਼ ਧਰੋਹੀ ਕਿਹਾ ਜਾਂਦਾ ਪਿਆ ਹੁੰਦਾ। ਤੇ ਇੱਥੇ ਪਾਕਿਸਤਾਨੀਆਂ ਦੀ ਮੁਹੱਬਤ ਚੈੱਕ ਕਰੋ ਤੇ ਤੁਸੀਂ ਫੇਰ ਜਿਹੜਾ ਮੇਰੇ ਨਾਲ ਮੇਰੀ ਗੱਲ ਵੀ ਸੁਣਨੀ ਹੈ। ਪਹਿਲਾਂ ਅਸੀਂ ਇਹ ਵੀਡੀਓ ਵੇਖਣੀ ਆ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਉਦੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਤਾਂ ਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਲਾਜ਼ਮੀ ਨੋਟੀਫਿਕੇਸ਼ਨ ਲੱਭੇ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Diljit ਭਾਜੀ ਨਜ਼ਰ ਨਹੀਂ ਆ ਰਹੇ ਯਾਰ। ਸਿਨੇਮਾ ਹਾਲ ਆ ਗਏ। ਓਹੋ, ਦਿਲਜੀਤ ਦਿਲਜੀਤ ਭਾਜੀ ਆ ਗਏ ਨਜ਼ਰ। ਫੜ ਵੀਰੇ, ਫੜ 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 ਫੜ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਭਾਜੀ, ਭਾਜੀ, ਕੀ ਹਾਲ ਹੈ ਭਾਜੀ?
How cute.
ਅਸਲਾਮ ਵਾਲੇਕਮ, ਕੀ ਹਾਲ ਚਾਲ ਹੈ ਤੁਹਾਡਾ? ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਰਦਾਰ ਜੀ ਥ੍ਰੀ ਪਾਕਿਸਤਾਨ ਦੇ ਅੰਦਰ ਹੋ ਗਈ ਆ ਰਿਲੀਜ਼ ਤੇ ਆਪਾਂ ਵੀ ਹੋ ਗਏ ਆ ਤਿਆਰ।
ਵਧੀਆ।
ਬਸ ਪੱਗ ਬੰਨ੍ਹਣੀ ਰਹਿ ਗਈ ਹੈ ਤੇ ਪੱਗ ਬੰਨ੍ਹ ਕੇ ਆਪਾਂ ਜਾ ਰਹੇ ਹਾਂ ਫਿਲਮ ਵੇਖਣ ਸਿਨੇਮਾ ਹਾਲ ਦੇ ਅੰਦਰ।
ਹਾਂ,
ਤੇ ਚਲੋ ਫਿਰ ਬਾਕੀ ਦਾ ਵਲੋਗ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਆਹ ਦੇਖ ਲਓ, ਇਹ ਪੱਗ ਦੀ ਪੂਣੀ ਹੋ ਰਹੀ ਹੈ, ਠੀਕ ਹੈ। ਇਹ ਵੀਡੀਓ ਬਣਾਉਣੀ ਏਡੀ ਸੌਖੀ ਨਹੀਂ ਹੁੰਦੀ, ਇਹਦੇ ਵਿੱਚ ਬਹੁਤ ਮਿਹਨਤਾਂ ਹੁੰਦੀਆਂ, ਠੀਕ ਹੈ। ਅਸੀਂ ਮਿਹਨਤ ਕਰ ਰਹੇ ਹਾਂ ਸਿਰਫ ਦਿਲਜੀਤ ਭਾਜੀ ਵਾਸਤੇ, ਉਹਨਾਂ ਨੂੰ ਸਪੋਰਟ ਕਰਨ ਵਾਸਤੇ। ਆ ਚੈੱਕ ਕਰੋ, ਇਹ ਭਾਈ ਨੇ ਸਾਨੂੰ ਪੱਗ ਬੰਨ੍ਹੀ ਹੈ, ਆ ਪੂਣੀ ਹੋ ਰਹੀ, ਚੈੱਕ ਕਰੋ।
ਸਪੋਰਟ ਕਰਨ ਵਾਸਤੇ ਪੱਗ ਬੰਨ੍ਹਦੇ ਪਏ ਨੇ। ਇੱਥੇ ਚੈੱਕ ਕਰੋ ਜ਼ਰਾ।
ਆ ਤੇਰੀ ਪੱਗ ਦੀ ਪੂਣੀ ਬਾਪੂ ਜਦ ਕਰਾਨਾ ਮੈਂ। ਬਸ ਅਸੀਂ ਹੋ ਰਹੇ ਹਾਂ ਰੈਡੀ, ਪੰਜ ਸੱਤ ਮਿੰਟ ਦੇ ਅੰਦਰ ਤੁਹਾਡੇ ਵੀਰ ਨੇ ਹੋ ਜਾਣਾ ਰੈਡੀ, ਫਿਰ ਮਿਲਦੇ ਹਾਂ ਸਿਨੇਮਾ ਹਾਲ ਦੇ ਅੰਦਰ।
ਲੋ ਜੀ ਵੀਡੀਓ ਤੇ ਅਸੀਂ ਹੁਣ ਆ ਗਏ ਹਾਂ ਸਿਨੇਮਾ ਹਾਲ ਤੇ ਇੱਥੇ ਕਿਤੇ ਦਿਲਜੀਤ ਭਾਜੀ ਨਜ਼ਰ ਨਹੀਂ ਆ ਰਹੇ ਯਾਰ। ਸਿਨੇਮਾ ਹਾਲ ਆ ਗਏ।
ਓਏ ਓਏ ਓਏ, ਉਧਰ ਕਰ, ਉਧਰ ਕਰ।
ਓਹੋ, ਦਿਲਜੀਤ ਦਿਲਜੀਤ ਭਾਜੀ ਆ ਗਏ ਨਜ਼ਰ। ਫੜ ਵੀਰੇ, ਫੜ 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 ਫੜ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
Cute.
ਭਾਜੀ, ਭਾਜੀ, ਕੀ ਹਾਲ ਹੈ ਭਾਜੀ?
ਓ ਮਾਈ ਗॉड, ਬਹੁਤ ਵਧੀਆ।
ਭਾਜੀ, ਤੁਹਾਨੂੰ ਕਿੰਨਾ ਮਿਸ ਕੀਤਾ ਸਾਂ ਭਾਜੀ। ਆ ਚੈੱਕ ਕਰੋ, ਆ ਗਏ ਅਸੀਂ ਫਿਰ ਦਿਲਜੀਤ ਨੂੰ ਸਪੋਰਟ ਕਰਨ ਵਾਸਤੇ, ਠੀਕ ਆ। ਸਰਦਾਰ ਜੀ ਥ੍ਰੀ ਫਿਲਮ ਦੇਖਣ ਆਏ ਆ। ਇਹ ਫਿਲਮ ਦੇਖਣ ਦੀਆਂ ਨਾ ਤਿੰਨ ਰੀਜ਼ਨ ਹੈਗੀਆਂ। ਪਹਿਲੀ ਰੀਜ਼ਨ ਹੈਗੀ, ਸਭ ਤੋਂ ਵੱਡੀ ਰੀਜ਼ਨ ਹੈ ਕਿ ਭਾਜੀ ਆਪ ਇਸ ਫਿਲਮ 'ਚ ਹੈਗੇ ਆ। ਦੂਜੀ ਰੀਜ਼ਨ ਹੈਗੀ ਹੈ ਹਾਨੀਆ ਆਮਿਰ, ਇੱਧਰ ਆਓ ਜ਼ਰਾ। ਦੂਜੀ ਰੀਜ਼ਨ ਹੈ ਹਾਨੀਆ ਆਮਿਰ ਦੀ ਪੰਜਾਬੀ। ਮੈਂ ਸੁਣਿਆ ਕਿ ਇਹਨੇ ਇਸ ਇਸ ਫਿਲਮ ਦੇ ਅੰਦਰ ਨਾ ਇਹਨੇ ਪੰਜਾਬੀ ਬਹੁਤ ਵਧੀਆ ਬੋਲੀ ਹੈ, ਠੀਕ ਆ। ਤੇ ਚੌਥੀ ਆਪਣਾ ਜਿਹੜੀ ਤੀਜੀ ਰੀਜ਼ਨ ਹੈ ਨਾ, ਉਹ ਇਹ ਹੈਗੀ ਹੈ ਕਿ ਆਫਟਰ ਆਲ ਪੰਜਾਬੀ ਹੀ ਪੰਜਾਬੀ ਦੇ ਕੰਮ ਆਂਦਾ ਹੈ। ਤੇ ਇੰਡੀਆ ਦੇ ਅੰਦਰ ਇਹਨਾਂ ਨੇ ਇਹ ਵਾਲੀ ਫਿਲਮ ਕਰ ਦਿੱਤੀ ਹੈ ਬੈਨ, ਤੇ ਐਸੇ ਗੱਲੋਂ ਅਸੀਂ ਸਪੋਰਟ ਕਰਨ ਆਏ ਆ ਆਪਣੇ
ਭਾਜੀ ਦਿਲਜੀਤ ਜੀ, ਜਿੱਦਾਂ ਕਿ ਅਸੀਂ ਸਿਨੇਮਾ ਹਾਲ ਦੇ ਅੰਦਰ ਪਹੁੰਚ ਗਏ ਹਾਂ, ਲੇਕਿਨ ਤਿੰਨ ਸ਼ੋਅ ਲੱਗੇ ਨੇ ਇਸ ਟਾਈਮ, ਠੀਕ ਹੈ, ਸਾਢੇ ਅੱਠ ਵਜੇ ਦਾ, ਸਾਢੇ ਨੌ ਵਜੇ ਦਾ ਤੇ ਸਾਢੇ ਗਿਆਰਾਂ ਵਜੇ ਦਾ।
ਹਮ ਵਧੀਆ।
ਲੇਕਿਨ ਮੇਰੇ ਵੀਰੋ, ਇੱਕ ਵੀ ਸ਼ੋਅ ਦੇ ਅੰਦਰ ਇੱਕ ਵੀ ਟਿਕਟ ਅਵੇਲੇਬਲ ਨਹੀਂ ਹੈ, ਠੀਕ ਹੈ।
ਉਹ
ਕਹਿ ਰਹੇ ਕਿ ਹਾਊਸ ਫੁੱਲ ਹੈਗਾ, ਲੇਕਿਨ ਇਹ ਮੇਰਾ ਨਾ ਕਜ਼ਨ ਆਪਣਾ ਇੱਥੇ ਪੈਕੇਜਸ ਮਾਲ ਦੇ ਅੰਦਰ ਜੋਬ ਕਰਦਾ ਹੈ, ਮੈਂ ਫਿਰ ਉਹਨੂੰ ਨਾਲ ਲੈ ਕੇ ਆਇਆ ਵਾਂ ਤੇ ਸ਼ਾਇਦ, ਠੀਕ ਹੈ। ਇਹ ਤੁਸੀਂ ਦੇਖ ਰਹੇ ਹੋ, ਇੱਥੇ ਜਿੰਨੀ ਵੀ ਜਨਤਾ ਖੜੀ ਹੈ ਨਾ, ਇੱਥੇ ਜਿੰਨੇ ਵੀ ਬੰਦੇ ਖੜੇ ਨੇ, ਇਹ ਸਾਰੇ ਸਿਰਫ ਸਰਦਾਰ ਜੀ ਥ੍ਰੀ ਵੇਖਣ ਆਏ ਨੇ, ਠੀਕ ਆ। ਤੇ ਇਹ ਹੁਣ ਮੈਂ ਆਪਣੇ ਵੀਰ ਨੂੰ ਨਾਲ ਲੈ ਕੇ ਆਇਆ ਮੈਂ, ਇਹਨੇ ਉੱਥੇ ਥੋੜੀ ਹਿੰਮਤ ਵਾਈ ਹੈ, ਮਿੰਨਤ ਤਰਲਾ ਕੀਤਾ ਕਿ ਉਹ ਭਾਈ ਨੇ ਕਿਹਾ ਤੁਸੀਂ ਨਾ ਥੋੜਾ ਸਾਈਡ ਤੇ ਹੋ ਕੇ ਖੜੇ ਹੋਵੋ, ਅਸੀਂ ਕੋਸ਼ਿਸ਼ ਕਰਨੇ ਆ। ਮੈਂ ਕਿਹਾ ਵੀਰੇ, ਸੀਟ ਨਹੀਂ ਮਿਲਦੀ ਕੋਈ ਮਸਲਾ ਨਹੀਂ ਆ, ਠੀਕ ਹੈ, ਅਸੀਂ ਜ਼ਮੀਨ ਤੇ ਬਹਿ ਕੇ ਵੇਖ ਲਾਂਗੇ, ਅਸੀਂ ਭੁੰਜੇ ਬਹਿ ਕੇ ਵੇਖ ਲਾਂਗੇ, ਲੇਕਿਨ ਸਰਦਾਰ ਜੀ ਥ੍ਰੀ ਅੱਜ ਤੁਹਾਡੇ ਭਰਾ ਨੇ ਦੇਖ ਕੇ ਜਾਣੀ ਆ। ਕੀ ਮਿਲ ਗਈ ਆ?
ਟਿਕਟਾਂ ਮਿਲ ਗਈਆਂ, ਮਿਲ ਗਈਆਂ ਵੀ ਟਿਕਟਾਂ ਮਿਲ ਗਈਆਂ।
ਉਹ ਫਾਈਨਲੀ, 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 ਸ਼ੁਕਰ ਹੈ ਟਿਕਟਾਂ ਲੱਭ ਗਈਆਂ ਯਾਰ।
ਓਏ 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 ਓਏ, ਇੱਧਰ ਲਿਆ, ਇੱਧਰ ਲਿਆ। ਓਏ ਓ ਮੇਰਾ ਵੀਰ, ਓ ਮੇਰਾ ਵੀਰ, ਓ ਮੇਰਾ।
ਅੱਛਾ, ਕਿੰਜ ਮਿਲੀ ਏ, ਦੱਸ ਨਾ ਕੁਛ।
भाई, उधर मेरा एक दोस्त काम करता था, ठीक है, फिर ਮੈਂ ਉਹਦੇ ਕੋਲ ਗਿਆ, ਮੈਂ ਉਹਨੂੰ ਕਿਹਾ, ਯਾਰ ਤੇਰੀ ਮਿਹਰਬਾਨੀ, ਮੇਰੇ ਦੋਸਤ ਆਏ ਨੇ ਬੜੀ ਦੂਰੋਂ, ਮੇਰੇ ਭਰਾ ਨੇ, ਮੇਰੇ ਬਹੁਤ ਅਜ਼ੀਜ਼ ਦੋਸਤ ਨੇ।
ਹਾਂ,
ਮੈਂ ਕਿਹਾ ਮੈਨੂੰ ਟਿਕਟ ਚਾਹੀਦੀ, ਭਾਵੇਂ ਮੇਰੀ ਧੌਣ ਲੱਹ ਜੇ, ਭਾਵੇਂ ਤੇਰੀ ਧੌਣ ਲੱਹ ਜੇ, ਮੈਨੂੰ ਟਿਕਟ ਪੈਦਾ ਕਰਕੇ ਦੇ ਕਿਤੋਂ।
ਓਏ ਯਾਰ, ਲੱਥ ਜਾਂਦੀ, ਲੱਥ ਜਾਂਦੀ।
ਫਾਈਨਲੀ ਸਾਨੂੰ ਟਿਕਟਾਂ ਲੱਭ ਗਈਆਂ, ਲੱਭ ਗਈਆਂ, ਲੱਭ ਗਈਆਂ।
ਲੋ ਗਾਇਜ਼, ਗੁੱਡ ਨਿਊਜ਼ ਹੈ ਕਿ ਸਾਨੂੰ ਟਿਕਟਾਂ ਲੱਭ ਗਈਆਂ ਯਾਰ, ਸ਼ੁਕਰ ਹੈ ਸਾਨੂੰ ਟਿਕਟਾਂ ਲੱਭ ਗਈਆਂ। ਹੁਣ ਅਸੀਂ ਵੇਖਾਂਗੇ ਆਪਣੇ ਦਿਲਜੀਤ ਨੂੰ, ਠੀਕ ਹੈ ਨਾ? ਆਇਓ ਫਿਰ। ਆਹ ਦੇਖੋ, ਇੰਡੀਆ ਦੇ ਅੰਦਰ ਸਰਦਾਰ ਜੀ ਥ੍ਰੀ ਨਹੀਂ ਵੀ ਨਾ ਲੱਗ ਰਹੀ ਤੇ ਕੋਈ ਮਸਲਾ ਨਹੀਂ ਹੈਗਾ। ਤੁਸੀਂ ਇਹ ਪਾਕਿਸਤਾਨ ਦੇ ਅੰਦਰ ਚੈੱਕ ਕਰੋ, ਸਾਰੇ ਹਾਊਸ ਫੁੱਲ ਨੇ। ਆਹ ਦੇਖੋ,
ਹਮ
ਅੱਜ ਤੇ ਪੈਡ ਖੁੱਲ੍ਹਣ ਨਹੀਂ ਹੋਈ, ਠੀਕ ਆ। ਤੇ ਮੈਨੂੰ ਪੂਰੀ ਉਮੀਦ ਆ ਕਿ ਇਹ ਸਰਦਾਰ ਜੀ ਥ੍ਰੀ ਨਾ ਪਾਕਿਸਤਾਨ ਦੇ ਅੰਦਰ ਰਿਕਾਰਡ ਤੋੜੇਗੀ, ਰਿਕਾਰਡ ਬ੍ਰੇਕ ਹੋਏਗੀ, ਠੀਕ। ਹਾਂ ਬਈ, ਤੈਨੂੰ ਫਿਰ ਕੈਸੀ ਲੱਗੀ ਫਿਲਮ?
ਮੈਨੂੰ ਤੇ ਚੰਗੀ ਲੱਗੀ ਏ, ਪਰ ਸਰਦਾਰਾ ਤੈਨੂੰ ਕੈਸੀ ਲੱਗੀ ਏ?
ਹੂੰ ਸਰਦਾਰਾ, ਫਿਰ ਸਰਦਾਰ ਦੇ ਨਾਲ ਜੀ ਲਾਜ਼ਮੀ ਲਾਣਾ ਹੈ। ਫਿਲਮ ਤਾਂ ਬਹੁਤ ਘੈਂਟ ਸੀ।
ਅੱਛਾ,
ਮੈਂ ਬਸ ਇੰਨਾ ਹੀ ਕਵਾਂਗਾ ਕਿ ਦਿਲਜੀਤ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ ਤੇ ਪੂਰਾ ਇੰਡੀਆ ਮੂੰਹ ਚੱਕੀ ਫਿਰਦਾ ਏ ਤਾਂ ਨੂੰ।
ਚੱਕੇ
ਲੋ ਜੀ, ਇਹ ਚੈੱਕ ਕਰੋ ਕਿ ਮਾਲ ਹੋ ਗਿਆ ਪੂਰਾ ਬੰਦ। ਅਸੀਂ ਬਿਲਕੁਲ ਲਾਸਟ ਸ਼ੋਅ ਵੇਖਿਆ ਸੀ।
ਪੂਰਾ ਇੰਡੀਆ ਮੂੰਹ ਚੁੱਕੀ ਫਿਰਦਾ ਤਾਂ।
ਵੇਖਿਆ ਕੀ ਸੀ ਵੀਰੇ, ਬੜੀ ਮੁਸ਼ਕਲ ਸਾਨੂੰ ਟਿਕਟ ਲੱਭੀ ਸੀ ਮਿੰਨਤਾਂ ਤਰਲਿਆਂ ਦੇ ਨਾਲ।
ਉਹ ਵੀ ਸਾਡਾ ਯਾਰ ਮਿਲ ਗਿਆ, ਇਹਦਾ ਯਾਰ ਮਿਲ ਗਿਆ, ਸਾਡਾ ਵੀ ਕੀ ਹੈ, ਤੇ ਯਾਰ ਮਿਲ ਗਿਆ ਇੱਥੇ ਤੇ ਵੇਖ ਲਈ, ਵਰਨਾ ਸ਼ਾਇਦ ਹੀ ਕਿਸਮਤ ਚ ਹੁੰਦੀ।
ਹਾਂਜੀ,
ਤੇ ਹੁਣ ਵੇਖ ਲਓ ਤੇ ਮਾਲ ਬੰਦ ਹੋ ਗਿਆ।
ਆ ਚੈੱਕ ਕਰ ਲਓ, ਸਭ ਦੁਕਾਨਾਂ ਬੰਦ ਹੈ, ਪਿੱਛੇ ਵੀ ਚੈੱਕ ਕਰੋ।
ਇਹ ਵਹਾ ਯਾਰ ਜਰਾ।
ਓਕੇ ਜੀ, ਆਹ ਵੀਡੀਓ ਤੁਸੀਂ ਵੇਖੀ ਯਾਰ, ਤੁਸੀਂ ਚੈੱਕ ਕਰੋ ਕਿੰਨਾ ਪਿਆਰ ਕਰਦੇ ਨੇ ਪਾਕਿਸਤਾਨੀ ਦਿਲਜੀਤ ਦੋਸਾਂਝ ਦੇ ਨਾਲ। ਯਾਰ, ਮੈਨੂੰ ਵੇਖ ਕੇ ਨਾ, ਲਾਈਕ ਸੀਰੀਅਸਲੀ ਮੈਨੂੰ ਪ੍ਰਾਊਡ ਫੀਲ ਹੁੰਦਾ ਪਿਆ ਕਿ ਇਹੋ ਜਿਹੀ ਕੋਈ ਵੀਡੀਓ ਇੰਡੀਆ ਦੇ ਵਿੱਚ ਕੋਈ ਬਣਾ ਲੇ ਨਾ, ਤੇ ਸ਼ਾਇਦ ਉਹਨੂੰ ਉਹਦੇ ਨਾਲ ਪਤਾ ਨਹੀਂ ਕੀ ਹੋਏ, ਉਹਦੇ ਨਾਲ ਪਤਾ ਨਹੀਂ ਕੀ ਸਲੂਕ ਹੋਏ। ਲੇਕਿਨ ਪਾਕਿਸਤਾਨ ਦੇ ਵਿੱਚ ਵੇਖੋ ਕਿ ਲੋਕੀ ਪਿਆਰ ਕਰਦੇ ਨੇ ਇੰਡੀਆ ਦੇ ਆਰਟਿਸਟ ਨੂੰ ਇੰਨਾ ਕਿ ਪਾਕਿਸਤਾਨ ਦੇ ਲੋਕ, ਉਹਨਾਂ ਦੇ ਦਿਲ ਇੰਨੇ ਵੱਡੇ ਨੇ ਕਿ ਉਹ ਖੁਸ਼ ਹੁੰਦੇ ਨੇ ਵੇਖ ਕੇ ਕਿ ਅਸੀਂ ਕਿ ਕੋਈ ਵੀ ਪਿਆਰ ਕਰਦਾ ਪਿਆ ਤੇ ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ। ਕੋਈ ਇਹ ਨਹੀਂ ਕਹਿੰਦਾ ਕਿ ਇਹ ਦੇਸ਼ ਧਰੋਹੀ ਹੈ, ਠੀਕ ਹੈ। ਇੱਥੇ ਵੇਖੋ, ਇਹਨਾਂ ਨੇ ਕਿਹਾ ਕਿ ਅਸੀਂ ਇਹ ਮੂਵੀ ਵੇਖਣ ਚੱਲੇ ਹਾਂ ਤੇ ਦਿਲਜੀਤ ਦੋਸਾਂਝ ਨੂੰ ਸਪੋਰਟ ਕਰਨ ਲਈ ਅਸੀਂ ਪੱਗ ਬੰਨ੍ਹ ਕੇ ਮੂਵੀ ਵੇਖਾਂਗੇ। ਤੇ ਇਹਨਾਂ ਨੇ ਨਾਲ ਰੀਜ਼ਨਸ ਦੱਸਿਆ ਕਿ ਅਸੀਂ ਕਿਉਂ ਜਿਹੜਾ ਮੂਵੀ ਨੂੰ ਸਪੋਰਟ ਕਰਨੇ ਪਏ ਹਾਂ। ਇੱਕ ਰੀਜ਼ਨ ਇਹਨਾਂ ਦਾ ਸੀ ਕਿ ਦਿਲਜੀਤ ਦੀ ਵਜ੍ਹਾ ਤੋਂ ਸਪੋਰਟ ਕਰਨੇ ਪਏ, ਦੂਜਾ ਹਾਨੀਆ ਦੀ ਵਜ੍ਹਾ ਤੋਂ, ਤੇ ਤੀਜਾ ਇੰਡੀਆ ਨੇ ਚੂੰਕਿ ਇਸ ਮੂਵੀ ਨੂੰ ਬਾਈਕਾਟ ਕੀਤਾ, ਬੈਨ ਕੀਤਾ, ਤੇ ਅਸੀਂ ਦਿਲ ਖੋਲ੍ਹ ਕੇ ਦਿਲਜੀਤ ਭਾਜੀ ਨੂੰ ਸਪੋਰਟ ਕਰਨੇ ਪਏ ਹਾਂ। ਯਾਰ, ਬਹੁਤ ਵਧੀਆ ਲੱਗਿਆ। ਹਰ ਕੋਈ ਇੰਨਾ ਐਕਸਾਈਟਿਡ ਹੈ ਕਿ ਪੂਰੇ ਪੂਰੇ ਦਿਨ ਜਿਹੜਾ ਨੇ ਸਿਨੇਮਾ ਜਿਹੜੇ ਨੇ ਭਰੇ ਦੇ ਨੇ ਤੇ ਹਰ ਕੋਈ ਇਹ ਮੂਵੀ ਵੇਖਣ ਚੱਲਾ ਸਿਨੇਮਾ ਦੇ ਵਿੱਚ। ਤੇ ਇੰਨੀ ਚੱਲਦੀ ਪਈ ਮੂਵੀ ਤੇ ਇੱਥੇ ਸਾਰੇ ਰਿਕਾਰਡ ਦੇ ਜਿਹੜੇ ਨੇ ਉਹ ਤੋੜਦੀ ਪਈ ਹੈ। ਤੇ ਇਹਨਾਂ ਮੈਨੂੰ ਵੇਖ ਕੇ ਵਧੀਆ ਲੱਗਿਆ ਕਿ ਮੁਸਲਮਾਨ ਨੇ ਜਿਹੜੀ ਪੱਗ ਬੰਨ੍ਹ ਲਈ ਹੈ ਦਿਲਜੀਤ ਦੋਸਾਂਝ ਦੀ ਮੁਹੱਬਤ ਦੇ ਵਿੱਚ। ਤੇ ਤੁਸੀਂ ਮੈਨੂੰ ਦੱਸਣਾ ਕਿ ਇਹੋ ਜਿਹੀ ਚੀਜ਼ ਇੰਡੀਆ ਦੇ ਵਿੱਚ ਅਗਰ ਕੋਈ ਕਰਦਾ ਪਾਕਿਸਤਾਨ ਦੇ ਐਕਟਰਸ ਨੂੰ ਸਪੋਰਟ ਕਰਨ ਵਾਸਤੇ, ਤੇ ਉਹਦੇ ਨਾਲ ਕੀ ਹੁੰਦਾ? ਤੁਸੀਂ ਲਾਜ਼ਮੀ ਮੈਨੂੰ ਦੱਸਣਾ ਕਮੈਂਟ ਸੈਕਸ਼ਨ 'ਚ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਵੀਡੀਓ ਨੂੰ ਲਾਈਕ ਤੇ ਇੱਕ ਵਾਰੀ ਸ਼ੇਅਰ ਲਾਜ਼ਮੀ ਕਰੋ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।